ਤੇ ਇਹ ਇੱਕ 23 ਤਰੀਕ ਨੂੰ ਜੀ ਸਾਨੂੰ ਹਸਪੀਟਲ ਤੋਂ ਚਿੱਟ ਆਈ ਸੀ ਵੀ ਜਿਹੜਾ ਸਾਹਿਲ ਪੁੱਤਰ ਸੂਰਜ ਵਾਸੀ ਅਹੀਆਪੁਰ, ਜਿਹਦੇ ਮਤਲਬ ਗਨ ਸ਼ਾਟ ਨਾਲ ਜਿਹੜਾ ਜ਼ਖਮੀ ਹੋਇਆ ਸੀ, ਹਸਪੀਟਲ 'ਚ ਐਡਮਿਟ ਸੀਗਾ। ਤੇ ਅਸੀਂ ਜਦੋਂ ਜਾ ਕੇ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਇਸ ਚੀਜ਼ ਨੂੰ ਕਵਰ ਮਤਲਬ ਵੀ ਸੱਚ ਨਹੀਂ ਸੀ ਦੱਸ ਰਿਹਾ। ਤੇ ਲੇਕਿਨ ਬਾਅਦ ਵਿੱਚ ਜਿਹੜੀ ਇਹ ਸਾਡੇ ਸਬ ਇੰਸਪੈਕਟਰ ਰਣਜੀਤ ਕੁਮਾਰ ਹੋਣਾ ਨੇ ਜਿਹੜੀ ਇਹ ਇਨਵੈਸਟੀਗੇਸ਼ਨ ਕਰਦਿਆਂ ਇਸ ਗੱਲ ਨੂੰ ਜਿਹੜੇ ਆਪਣੇ ਸੋਰਸ ਲਾ ਕੇ ਟ੍ਰੇਸ ਕਰਕੇ ਜਿਹੜੀ ਅਸਲੀ ਕਹਾਣੀ ਸਾਹਮਣੇ ਆਈ ਹੈ ਕਿ ਉਸ ਦਿਨ ਚਾਰ ਜਣੇ ਸੀਗੇ ਜੀ ਇਹਦੇ ਨਾਲ, ਇੱਕ ਕਾਰਤਿਕ ਭੱਟੀ ਏਲੀਅਸ ਗਾਂਧੀ, ਕ੍ਰਿਸ਼ ਏਲੀਅਸ ਲਾਡਾ ਤੇ ਇੱਕ ਹੋਰ ਅਣਪਛਾਤਾ ਹੈਗਾ ਜੀ, ਤੇ ਪਲੱਸ ਸਾਹਿਲ ਜਿਹੜਾ ਹੈ, ਇਹਨਾਂ ਕੋਲ ਇੱਕ ਨਜਾਇਜ਼ ਅਸਲਾ ਸੀਗਾ ਜਿਹਦੇ ਨਾਲ ਇਹ ਛੇੜਛਾੜ ਕਰਦੇ ਇਹਨਾਂ ਦੇ ਖੁਦ ਹੀ ਜਿਹੜਾ ਇਹ ਜ਼ਖਮੀ ਹੋ ਗਿਆ। ਤੇ ਜਿਸ ਨੂੰ ਹੁਣ ਇਹਨਾਂ ਨੇ ਰਣਜੀਤ ਕੁਮਾਰ ਨੇ ਅਰੈਸਟ ਕਰਕੇ ਔਰ ਜਿਹੜਾ ਇਹਦਾ ਵੈਪਨ ਜਿਹੜਾ ਹੈਗਾ ਜੀ ਪਿਸਟਲ, ਜਿਹੜਾ ਦੇਸੀ ਜਿਹਨੂੰ ਅਸੀਂ ਇੰਡੀਅਨ ਮੇਡ ਕਹਿੰਦੇ ਹਾਂ ਜੀ, ਜਿਹਦੇ ਵਿੱਚ ਛੇ ਜਿਹੜੀਆਂ ਬੁਲਟ ਜਿਹੜੀਆਂ ਨੇ ਉਹ ਲੋਡ ਹੁੰਦੀਆਂ ਨੇ, ਉਹ ਰਿਕਵਰ ਕੀਤਾ ਜੀ। ਬਾਕੀ ਇਹਦੇ ਅਸੀਂ ਜਿਹੜੀ ਅੱਗੇ ਇਹਦੀ ਪੂਰੀ ਜਿਹੜੀ ਹੈਗੀ ਹੈ ਜੀ, ਬਾਕੀ ਬੰਦੇ ਫੜਨ ਵਾਸਤੇ ਔਰ ਇਹਦਾ ਇਨਵੈਸਟੀਗੇਸ਼ਨ ਜਿਹੜੀ ਅੱਗੇ ਜਾਰੀ ਹੈਗੀ ਹੈ ਜੀ। ਇਹ ਜੀ ਇੱਕ ਜਿਹੜੀ ਅਸੀਂ FIR ਜਿਹੜੀ ਦਰਜ ਕੀਤੀ ਹੈ ਜੀ 208/24 ਜਿਹੜੀ ਆਰਮ ਐਕਟ ਔਰ 125 61 BNS, ਇਹਦੇ ਤਹਿਤ ਜਿਹੜਾ ਮੁਕੱਦਮਾ ਜਿਹੜਾ ਦਰਜ ਕੀਤਾ ਜੀ ਸਾਡੇ ਸਬ ਇੰਸਪੈਕਟਰ ਰਣਜੀਤ ਕੁਮਾਰ ਹੋਣਾ ਨੇ।